ਪੋਰਸਹਾ ਅਸਰਚ ਕਤਲ ਕੀਤੇ ਨੌਜਵਾਨ ਨਰਿੰਦਰ ਦੀਪ ਸਿੰਘ ਨੂੰ ਇਨਸਾਫ ਤੋਂ ਹੁਣ ਪਹੁੰਚੇ ਇਨਸਾਫ ਸੰਗ ਲੋਕੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 23 ਤਰੀਕ ਦੀ ਘਟਨਾ ਅੱਜ 5 ਜੂਨ ਆ ਹੁਣ ਤੱਕ ਕੋਈ ਵੀ ਦੋਸ਼ੀ ਫੜ ਕੇ ਜੇਲ੍ਹ ਨਹੀਂ ਦਿੱਤਾ ਗਿਆ ਕਤਲ ਦਾ ਪਰਚਾ ਦਰਜ ਨਹੀਂ ਕੀਤਾ ਗਿਆ ਔਰ ਪਰਿਵਾਰ ਦੀਆਂ ਰਹਿੰਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਔਰ ਇਥੋਂ ਨਾਲ ਹੀ ਪੁੱਛੋ ਤੋਂ ਭਗਵੰਤ ਮਾਨ ਸਾਹਿਬ ਆ ਕੇ ਮੁੜ ਗਿਆ ਮੁੱਖ ਮੰਤਰੀ ਨੇ ਜਿਹੜੇ ਗੱਲ ਕਰਦੇ ਕਿਸਾਨ ਜਿੱਥੇ ਬੰਦੀਆਂ ਦੇ ਖਿਲਾਫ ਟਵੀਟ ਕਰਦੇ ਆ ਜਿਹੜੇ ਵਿਰੋਧੀ ਧਿਰ ਦੇ ਖਿਲਾਫ ਫੇਸਬੁੱਕ ਤੇ ਪੋਸਟਾਂ ਪਾਉਂਦੇ ਆ ਉਹਨਾਂ ਤੋਂ ਇੱਕ ਪੋਸਟ ਤੱਕ ਨਹੀਂ ਸਰੀ ਉਹ ਇਹੀ ਕਹਿ ਬਹੁਤ ਮਾਰਾ ਹੋਇਆ ਜਾਂ ਕਾਰਵਾਈ ਕਰਾਂਗੇ ਜਾਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਤੁਸੀਂ ਦੇਖੋ ਚੈੱਕ ਕਰਕੇ ਉਹਨਾਂ ਦੇ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਹੈ ਕੱਲ ਪਰਸੋ ਇਹਨਾਂ ਦਾ ਮੀਡੀਆ ਸਲਾਹਕਾਰ ਬਲਦੇਸ ਸਿੰਘ ਪੰਨੂ ਉਹ ਇੱਥੇ ਬਖਤੌਰ ਸਿੰਘ ਪਿੰਡ ਆਇਆ ਔਰ ਬਖਤੌਰ ਸਿੰਘ ਪਿੰਡ ਜਿੱਥੇ ਨਸ਼ੇ ਦੇ ਸਮਗਲਰਾਂ ਨੇ ਸਾਥਕਾ ਫੌਜੀ ਸੂਬੇਦਾਰ ਜਿਹੜੇ ਰਟਾਇਨ ਨੇ ਉਹਨਾਂ ਦੀਆਂ ਤਸਕਰਾਂ ਨੇ ਲੱਤਾਂ ਪਵਾ ਤੋੜਤੀਆਂ ਉਸ ਮਾਮਲੇ ਤੇ ਇੰਡੀਆ ਕਮਾਈਆਂ ਜਾ ਰਹੀਆਂ ਨੇ ਪੰਨੂ ਸਾਹਿਬ ਬੋਲਦੇ ਆ ਕਿ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਰੀਅਤ ਨਹੀਂ ਹੈ ਸਾਡੇ ਕਿਸੇ ਐਮਐਲ ਨਾਲ ਫੋਟੋ ਦਿਖਾ ਦਿਓ ਸਾਡੇ ਕਿਸੇ ਬੰਦੇ ਦੀ ਸ਼ਮੂਰੀਅਤ ਦਿਖਾ ਦਿਓ ਪੰਨੂ ਸਾਹਿਬ ਥੋੜਾ ਐਮਐਨਏ ਫਰੀਦਕੋਟ ਤੋਂ ਗੁਰਦੈਸ਼ਕ ਸੇਖੋ ਉਹਦਾ ਡਰਾਈਵਰ ਆ ਸੰਮੀ ਜਿਹੜਾ 300 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਕਦੇ ਐਸੇ ਸੇਖੋਂ ਕੋਰੇ ਮੰਨਦੇ ਆ ਕਿ ਕਾਹ ਹੈ ਮੇਰਾ ਡਰਾਈਵਰ ਆ ਦੱਸੋ ਇਸ ਭੂਮਿਕਾ ਦੀ ਤੁਸੀਂ ਜਾਂਚ ਕਿਉਂ ਨਾ ਕਰੀ ਇਹਦੀ ਗੱਲ ਤੁਸੀਂ ਕਿਉਂ ਨਾ ਕਰੀ ਤੁਹਾਡਾ ਐਮਐਲਏ ਜੱਟੋਂ ਤੋਂ ਮੋੜਕ ਸਿੰਘ ਉਹਦਾ ਇੱਕ ਡਰਾਈਵਰ ਆ ਗੁਰਪ੍ਰੀਤ ਸਿੰਘ ਜਿਹਦੇ ਦੇ ਚਿੱਟੇ ਦੀ ਤਸਕਰੀ ਦੇ ਦੋਸ਼ ਆ ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਦੀ ਤੁਹਾਡਾ ਸਰਪੰਚ ਜਿੱਤੇਸ ਵੀ ਇਹ ਫੜਿਆ ਗਿਆ ਥੋੜਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਚਲਾਉਂਦਾ ਛਾਟ ਪਾ ਕੇ ਉਹੋ ਬੰਦਾ ਧੁੱਕੀ ਲਿਆਉਂਦਾ ਰਾਸਤਾਂ ਤੋਂ ਫੜਿਆ ਗਿਆ ਉਹਦੇ ਤੇ ਕੀ ਕਾਰਵਾਈ ਕੀਤੀ ਆ ਉਹਦੇ ਤੇ ਤੁਹਾਡੀ ਜਵਾਨ ਕਿਉਂ ਨਹੀਂ ਗੁੱਲੀ ਪੰਨੂਸਰ 29 ਤਰੀਕ ਨੂੰ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਤੇ 28 ਤਰੀਕ ਨੂੰ ਤੁਹਾਡੀ ਇੱਕ ਪੋਸਟ ਸੀ ਸਿੱਧੂ ਮੂਸੇਵਾਲੇ ਦੀ ਸਕਿਉਰਿਟੀ ਵਾਪਸ ਲਈ ਜਾਂਦੀ ਹੈ ਡਕਟਾਈ ਜਾਂਦੀ ਹੈ ਨਦੀ ਦੀ ਗਨੂ ਦਾ ਕਤਲ ਹੋ ਜਾਂਦਾ ਹੈ ਐਡਾ ਵੱਡਾ ਪੰਜਾਬ ਦਾ ਨਾਮਵਰ ਮਾਡਲ ਜਿਹਨੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਨਾਂ ਨੂੰ ਦੌਸ਼ਣ ਕੀਤਾ ਥੋੜੀ ਸਕਿਉਰਿਟੀ ਲੀਕ ਕਰਨ ਕਿਉਂ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਤੇ ਕਾਰਵਾਈ ਕਰਨੀ ਚਾਹੀਦੀ ਸੀ ਕਿਉਂ ਨਹੀਂ ਹੋਈ ਥੋੜੀ ਉਹਦੇ ਚ ਕੀ ਮਲੀ ਭੁਗਤਾ ਥੋੜੀ ਜਾਂਚ ਕਿਉਂ ਨਹੀਂ ਹੋਈ ਔਰ ਇਹਦਾ ਜਿਹੜਾ ਯੋਧ ਨਸ਼ਿਆਂ ਵਿਰੋਧ ਦਾ ਇਹਦੀ ਸਨੀਅਤ ਇਹ ਆ ਕਿ ਜਿੱਦੇ ਡੈਡ ਲਾਈਨ ਦਿੱਤੀ ਕਹਿੰਦੇ 31 ਤਰੀਕ ਨੂੰ ਨਸ਼ਾ ਖਤਮਾ ਤੇ 31 ਤਰੀਕ ਨੂੰ ਹੀ ਤੁਹਾਡੇ ਜੈਤੋ ਹੌਕੇ ਦਾ ਪਿੰਡ ਦਾ ਗਵਾਕ ਦਾ ਰੋੜੀ ਇਕੂੜਾ 22 ਸਾਲਾਂ ਦਾ ਨੌਕਾਣ ਚਿੱਟੇ ਦੀ ਓੜ ਓੜ ਦੇ ਨਾਲ ਮਰ ਗਿਆ ਜਿਹਦੇ ਤਿੰਨ ਧੀਆ 30 ਤਰੀਕ ਨੂੰ ਦੀਨੇ ਪਿੰਡ ਦਾ ਨੌਕਾਣ ਜਿਹਦੇ ਹੱਥ ਚ ਸਰਿੰਜ ਰਹਿ ਗਈ ਉਹ ਮਰ ਗਿਆ ਔਰ ਉਸ ਤੋਂ ਬਾਅਦ ਬਖਤਾਰ ਸਿੰਘ ਪਿੰਡ ਦੇ ਵਿੱਚ ਆ ਕੇ ਤਸ਼ਕਰ ਉਸ ਫੌਜੀ ਦੀਆਂ ਲੱਤਾਂ ਤੋੜ ਕੇ ਇਹ ਨਸ਼ੇ ਦੇ ਸਮਗਰਾਂ ਜਿਹੜੇ ਦੰਦਨਾਂਉਂਦੇ ਫਿਰਦੇ ਆ ਲੋਕਾਂ ਦੀਆਂ ਲੱਤਾਂ ਮਾਵਾਂ ਤੋੜਦੇ ਫਿਰਦੇ ਆ ਲੋਕਾਂ ਦੇ ਕਦਰ ਕਰਦੇ ਫਿਰਦੇ ਆ ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰबाजी ਕਰਕੇ ਲੋਕ ਇਕੱਠੇ ਕਰਕੇ ਪਾਰਟੀ ਦੀ ਮਹੱਮਤ ਚਲਾ ਜਿਹੜੇ ਸਿਆਸੀ ਫਾਇਦਾ ਕਟਣਾ ਚਾਹੁੰਦੇ ਹੋ ਔਰ ਜੇ ਤੁਸੀਂ ਕਾਰਵਾਈ ਕਰਨੀ ਆ ਜੇ ਡੀਜੀਪੀ ਪੰਜਾਬ ਦਾ ਮੈਨ ਨਹੀਂ ਕਹਦਾ ਪੰਜਾਬ ਦਾ ਅੰਟੇਰੀਅਰ ਸਵਿੰਗ ਦਾ ਡੀਜੀਪੀ ਆ ਸ਼ਸ਼ੀ ਕਾਂਤ ਜਿਹੜਾ ਜ਼ਿਲ੍ਹਾ ਦਾ ਵੀ ਡੀਜੀਪੀ ਰਿਹਾ 2008 ਦੇ ਵਿੱਚ ਉਹਨੇ ਰਿਪੋਰਟ ਆ ਜਿਹੜੀ ਪੰਜਾਬ ਸਰਕਾਰ ਦੀ ਹੋਮ ਮਿਨਿਸਟਰੀ ਨੂੰ ਦਿੱਤੀ ਆ ਕਿ 175 ਬੰਦੇ ਆ ਜਿਨ੍ਹਾਂ ਚ ਆਲਾ ਅਧਿਕਾਰੀ ਪੁਲਿਸ ਦੇ ਆ ਆਲਾ ਅਧਿਕਾਰੀ ਫੌਜ ਦੇ ਆ ਜਿਹੜੇ ਅਜਿਠੀਏ ਦਾ ਨਾਮ ਲਿਆ ਜਿਹਦੇ ਚੁਣੇ ਰਿਪੋਰਟ ਚ ਕੁਝ ਜਗਜੀਤ ਜਿਹੜਾ ਚਾਹਲਾ ਬਿੱਟੂ ਆਖਾ ਪਤਾ ਨਹੀਂ ਕਿਹੇ ਕਿਹਦੇ ਨਾਮ ਦਰਜ ਕੀਤੇ ਜੇ ਤੁਹਾਡੇ ਚ ਜੁਰਤ ਆ ਤੇ 175 ਬੰਦਿਆਂ ਦੀ ਲਿਸਟ ਜਾਰੀ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਨ ਮੱਛ ਨੇ ਜਿਹੜੇ 7000 ਕਰੋੜ ਰੁਪਏ ਦਾ ਡਰੱਗ ਲੈਕਰ ਚਲਾ ਰਹੇ ਨੇ ਪਰ ਤੁਹਾਡੇ ਚ ਦਮ ਨਹੀਂ ਹੈ ਕਿਉਂਕਿ ਤੁਸੀਂ ਯੁੱਧ ਨਸ਼ਿਆਂ ਵਰਗੇ ਨਾਂ ਤੇ ਪੀੜਤ ਲੋਕਾਂ ਨੂੰ ਨਸ਼ਾ ਕਰਨ ਵਾਲੇ ਲੋਕਾਂ ਨੂੰ ਪਰ ਪਰ ਜੇਲ੍ਹਾਂ ਚ ਤੋਂਣਿਆ ਜੇਲ੍ਹਾਂ ਭਰੀਆਂ ਪਈਆਂ ਤੇ ਦਰਦੀਪ ਸਿੰਘ ਵਰਗੇ ਨੌਜਵਾਨਾਂ ਦੇ ਇਸ ਕਰਕੇ ਨਾ ਤਾਂ ਇਨਸਾਫ ਦੀ ਝਾਕ ਪੰਜਾਬ ਤੋਂ ਨਸ਼ਾ ਖਤਮ ਨਹੀਂ ਹੋਣਾ ਜਿੰਨਾ ਕਰਦੇ ਖਵਾ ਲੋਕ ਲਹਿਰ ਨਹੀਂ ਮੰਦੀ ਤੇ ਜਿਹੜਾ ਇੱਕ ਮੰਨੂ ਆ ਜਿਹੜਾ ਕਿਤੇ ਨਸ਼ੇ ਖਲਾਬ ਕਾਲਾ ਹਫਤਾ ਚਲਾਉਣ ਦੀ ਗੱਲ ਕਰਦਾ ਸੀ ਅੱਜ ਨਸ਼ੇ ਵਾਲੇ ਮਾਮਲੇ ਤੇ ਸਿਰਫ ਪ੍ਰੈਸ ਕਾਨਫਰੰਸ ਕਰਕੇ ਕਹਦਾ ਕਿ ਪੰਜਾਬ ਤੋਂ ਨਸ਼ਾ ਖਤਮ ਹੋ ਗਿਆ ਇਹ ਕਰਕੇ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ ਝਾੜੂ ਵਾਲੇ ਕਹਿੰਦੇ ਇਸ਼ਤਿਹਾਰबाजी ਕਰਦੇ ਆ ਲੋਕਾਂ ਦੇ ਦੰਦ ਤੇ ਇਹ ਮਹੱਮਾ ਜਿਹੜੀ ਵੜ ਸਕਦੀ ਹੈ ਨਸ਼ਾ ਰੋਕਿਆ ਜਾ ਸਕਦਾ ਤੁਸੀਂ ਮੈਨੂੰ ਸਮਾਂ ਦਿੱਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Mangga ji. No!